ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣੇ ਹੁਣੇ ਜੀ ਇੱਕ ਰਿਪਲਾਈ ਦੇਖਣ ਨੂੰ ਮਿਲਿਆ। ਰਿਪਲਾਈ ਕਾਹਦਾ, ਸ਼ੁਰੂਆਤ ਉਹਨੇ ਕੀਤੀ ਹੈ, ਰਿਪਲਾਈ ਤਾਂ ਹੁਣ ਦਊਂਗਾ ਇਹਨੂੰ ਚੰਗੀ ਤਰ੍ਹਾਂ। ਇੱਕ ਪੰਜਾਬ ਤੋਂ ਚੜੇਲ ਜਿਹੀ ਆਈ ਆ, ਨਾਮ ਆ ਵੱਡਾ Grewal. ਮੈਨੂੰ ਤਾਂ ਪਤਾ ਵੀ ਨਹੀਂ ਸੀਗਾ, ਮੈਨੂੰ ਤਾਂ ਵੀਰ ਨੇ ਕਿਸੇ ਨੇ ਦੱਸਿਆ, ਕਹਿੰਦਾ ਬਾਈ ਇਹ ਗਾਉਣੇ ਵਾਲਾ ਆ, ਕਹਿੰਦਾ ਇਹਦੇ ਨਾਲ ਕਰ, ਕਹਿੰਦਾ ਗੱਲ, ਕਹਿੰਦਾ ਵੀਡੀਓ ਪਾਈ ਆ ਤੇਰੇ ਬਾਰੇ ਬਕਵਾਸ ਕਰ ਰਿਹਾ। ਤੇ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਕਿ ਮੈਂ ਬੰਦੇ ਦਾ ਨਾਂ ਨਹੀਂ ਲੈਣਾ। ਪੁੱਤ ਮੈਂ ਤੇਰਾ ਨਾਂ ਲੈ ਕੇ ਗੱਲ ਕਰੂੰ, ਦਮ ਚਾਹੀਦਾ ਨਾਂ ਲੈਣ ਦੇ ਲਈ ਵੀ, ਠੀਕ ਆ? ਜੇ ਹੁਣ ਅਸਲੀ ਬੁੜੇ ਦਾ ਆ ਨਾ, ਤੂੰ ਗੱਲ ਕਰਦਾ ਮਿਲਣ ਦੀ, ਪਰਸੋਂ ਨੂੰ ਮਿਲੀ ਮੈਨੂੰ। ਪਰਸੋਂ ਤਾਂ ਕਹਿ ਰਿਹਾ ਤਾਂ ਕਿ ਉਹ ਕੱਲ ਨੂੰ ਕਿਤੇ ਬਹਾਨਾ ਲਾ ਲਾਜ਼ਮੇ ਕਿ ਮੇਰੇ ਕੋਲ ਵੀਡੀਓ ਨਹੀਂ ਪਹੁੰਚੀ। ਹੋ ਸਕਦਾ ਕੱਲ ਨੂੰ ਤੂੰ ਬਹਾਨਾ ਮਾਰ ਜਾਵੇਂ ਕਿ ਇੱਕ ਦਿਨ 'ਚ ਜੀ ਮੇਰੇ ਕੋਲ ਵੀਡੀਓ ਨਹੀਂ ਪਹੁੰਚੀ, ਇਸ ਕਰਕੇ ਤੈਨੂੰ ਇੱਕ ਦਿਨ ਦਾ ਵਿਚਾਲੇ ਟਾਈਮ ਦੇ ਰਿਹਾ। ਤੂੰ ਐਡੀਲੇਡ 'ਚ ਆ ਨਾ, ਐਡੀਲੇਡ 'ਚ ਮਿਲਾਂਗੇ। ਐਲਨ ਬੀ ਗਾਰਡਨ ਦੇ ਵਿੱਚ ਜੋ ਗੁਰੂ ਘਰ ਆ, ਗੁਰੂ ਨਾਨਕ ਦਰਬਾਰ, ਉਹਦੇ ਨੇੜੇ ਹੀ ਪਾਰਕ ਆ ਐਲਨ ਬੀ ਗਾਰਡਨ ਦਾ, ਉਹ ਪਾਰਕ 'ਚ ਆ ਜੀ। ਸ਼ਾਮ ਨੂੰ ਆਪਾਂ ਤਿੰਨ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਵਿੱਚ ਮੈਂ ਉੱਥੇ ਹੋਊਂਗਾ, ਆ ਜੀ ਤੂੰ। ਆਪਾਂ ਦੋਏ ਜਣੇ ਲਾਈਵ ਹੋ ਕੇ ਵਿਚਾਰ ਕਰਾਂਗੇ, ਠੀਕ ਆ? ਤੇ ਜਿਹੜਾ ਤੇਰਾ ਦੇਸੀ ਦਾ ਕਰੰਟ ਲੱਗਿਆ ਹੋਇਆ ਨਾ ਤੈਨੂੰ, ਤੇ ਆ ਜਿਹੜੀ ਨਾਗਣੀ ਦਾ ਨਸ਼ਾ ਜਿਹੜਾ ਤੂੰ ਪ੍ਰਮੋਟ ਕਰਦਾ, ਤੇਰੇ ਸਾਰੇ ਕੜਿੱਲ ਕੱਢੂੰਗਾ। ਦੋਏ ਜਣੇ ਲਾਈਵ ਹੋਵਾਂਗੇ, ਵਿਚਾਰ ਕਰਾਂਗੇ। ਦੇਖੀ ਤੇਰਾ ਜਲੂਸ ਕੱਢਦਾ, ਸੁੱਕਾ ਨਹੀਂ ਵੜਨ ਦਿੰਦਾ ਤੈਨੂੰ ਮੈਂ ਇੱਥੋਂ, ਕਿਤੇ ਭੁਲੇਖੇ 'ਚ ਫਿਰਦਾ ਹੋਵੇਂ। ਖਾ ਕੇ ਭੁੱਕੀ ਤੇਰੇ ਵਰਗੇ ਬਕਵਾਸ ਮਾਰਨ ਲੱਗ ਜਾਂਦੇ ਨੇ। ਪੁੱਤ ਸਿੰਘਾਂ ਨਾਲ ਪੰਗਾ ਲੈਣਾ ਤੂੰ, ਗੰਦ ਸੁਣਾਉਂਦੇ ਹੋ, ਨਸ਼ਾ ਪ੍ਰਮੋਟ ਕਰਦੇ ਹੋ ਪੰਜਾਬ ਦੇ ਵਿੱਚ। ਤੇ ਕੀ ਕਹਿੰਦਾ ਟੈਕਸੀ 'ਚ ਬੈਠ ਕੇ ਵੀਡੀਓ ਪਾਉਣਾ, ਤੇਰਾ ਬੁੜਾ ਟੈਕਸੀ 'ਚ ਬੈਠਾ ਅਜੇ ਵੀ, ਹੁਣ ਵੀ ਟੈਕਸੀ 'ਚ ਬੈਠ ਕੇ ਵੀਡੀਓ ਪਾ ਰਹੇ ਆ, ਠੀਕ ਆ? ਜੇ ਹੁਣ ਬੁੜੇ ਦਾ ਆ ਨਾ, ਟਾਈਮ ਤੇ ਪਹੁੰਚ ਜੀ ਸਿੰਘ ਨਾਲ ਗੱਲਬਾਤ ਕਰਨ ਦੇ ਲਈ। ਅਸੀਂ ਜੀ ਫਲਾਣੀ ਜਗ੍ਹਾ ਤੇ ਫਿਰਦੇ ਆ, ਫਲਾਣੀ ਕਿਹੜੀ ਸਟਰੀਟ ਆ। ਦੇਖ ਜਿਹੜੇ ਤੇਰੇ ਨਾਲ ਬਾਕੀ ਵੀਰ ਬੈਠੇ ਨੇ, ਉਹਨਾਂ ਤੱਕ ਮੈਨੂੰ ਕੋਈ ਮਤਲਬ ਨਹੀਂ, ਉਹ ਤਾਂ ਭਟਕੇ ਹੋਏ ਨੇ, ਉਹਨਾਂ ਮੈਨੂੰ ਉਹ ਤਾਂ ਤੁਹਾਡੇ ਪਿੱਛੇ ਲੱਗੇ ਹੋਏ ਨੇ। ਜਿਹੜੇ ਮਗਰ ਲਾਉਣੇ ਵਾਲੇ ਨੇ ਉਹਨਾਂ ਦਾ ਜਲੂਸ ਕੱਢਣਾ ਮੈਂ। ਤੇਰੇ ਅੱਗੇ ਵੀ ਤੇਰਾ ਆਇਆ ਸੀਗਾ ਨਾ ਸਿੰਗਰ ਤੇਰਾ ਬਹੁਤਾ ਬੱਬੂ ਮਾਨ, ਉਹਦਾ ਵੀ ਦੇਖ ਲਿਆ ਦਮ, ਹੁਣ ਤੇਰਾ ਵੀ ਦੇਖ ਲੈਣਾ ਦਮ ਕਿੰਨਾ ਕਾ। ਬਕਵਾਸ ਮਾਰਨ ਨੂੰ ਮਿੰਟ ਨਹੀਂ ਲਾਉਂਦੇ, ਖਾਧੀ ਪੀਤੀ ਚ ਭੌਂਕ ਬੈਠ ਰਹੇ ਹੋ। ਤੇ ਹੁਣ ਦੇਖੀ ਤੇਰਾ ਕੀ ਬਣਦਾ ਪੁੱਤ। ਆ ਜੀ ਹੁਣ ਪਹੁੰਚ ਜੀ, ਸਾਰਿਆਂ ਨੇ ਆ ਵੀਡੀਓ ਪਰਸੋਂ ਤੱਕ ਤਾਂ ਲੱਖ ਬੰਦੇ ਨੇ ਦੇਖ ਲੈਣੀ ਆ। ਤੇ ਪਹੁੰਚ ਜੀ, ਮੈਂ ਉੱਥੇ ਲਾਈਵ ਹੋ ਜਾਣਾ ਉੱਥੇ ਜਾ ਕੇ ਤੇ ਦਿਖਾਊਂਗਾ ਵੀ ਇਹਦੀ ਕਿੰਨੀ ਕੁ ਔਕਾਤ ਆ। ਜੇ ਤੂੰ ਆ ਗਿਆ ਤਾਂ ਫਿਰ ਵਿਚਾਰ ਕਰਾਂਗੇ ਖੁੱਲੀ, ਰੁਕਣਾ ਨਹੀਂ, ਫਿਰ ਵਿਚਾਰ ਚੰਗੀ ਹੋ ਕਰਾਂਗੇ ਤਕੜੀ। ਜਿਹੜੇ ਲੈਵਲ ਤੱਕ ਵਿਚਾਰ ਤੂੰ ਕਰਨੀ ਹੋਈ ਉਹ ਤੱਕ ਤੂੰ ਕਰੀ, ਜਿਹੜੇ ਤੱਕ ਮੈਨੂੰ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਜਿਹੜੇ ਲੈਵਲ ਤੱਕ, ਉੱਥੇ ਤੱਕ ਮੈਂ ਕਰੂੰਗਾ। ਦੇਖਦੇ ਆ ਕਿਹੜਾ ਜਿੱਤਦਾ ਆ ਵਿਚਾਰ ਦੇ ਵਿੱਚ। ਆਪਣੇ ਨਾਲ ਪੰਦਰਾਂ ਤੋਂ ਵੀਹ ਜਾਣੇ ਲੈ ਆਈ, ਬੰਦੇ ਮੇਰੇ ਨਾਲ ਵੀ ਹੋਣਗੇ, ਤਾਂ ਕਿ ਕੱਲ ਨੂੰ ਕਿਤੇ ਇਹ ਨਾ ਕਹੋ ਜੀ Gurjant Singh ਪਹੁੰਚਿਆ ਹੀ ਨਹੀਂ, ਜਿਵੇਂ ਬੱਬੂ ਮਾਨ ਦੀ ਵਾਰ ਨੂੰ ਹੋਇਆ। ਪਹਿਲਾਂ ਤਾਂ ਕਹਿੰਦੇ ਜੀ ਪਹੁੰਚਿਆ ਹੀ ਨਹੀਂ ਇਹ, ਤੇ ਮੁੜ ਕੇ ਬਾਅਦ ਵਿੱਚ ਕਹਿਣ ਲੱਗ ਗਏ ਜੀ ਹਾਂਜੀ ਪਹੁੰਚਿਆ ਸੀ, ਇਹਨੂੰ ਅਸੀਂ ਅੰਦਰ ਸੱਦਿਆ ਤੇ ਇਹਨੇ ਵਿਚਾਰ ਨਹੀਂ ਕੀਤੀ। ਜਦ ਦੇਖਿਆ ਵੀ ਹਾਂ ਲੋਕਾਂ ਨੇ ਇਹਦੇ ਤੇ ਵਿਸ਼ਵਾਸ ਕਰ ਲਿਆ, ਫਿਰ ਵੀ ਉਦੋਂ ਚਾਲੀ ਪੰਜਾਹ ਜਾਣਿਆਂ ਜਾ ਕੇ ਇਕੱਲਾ ਖੜਿਆ ਉਹਦੇ ਕੋਲ।
ਇਸ ਵਾਰ ਬੰਦੇ ਮੈਂ ਵੀ ਲੈ ਕੇ ਆਊਂ, ਬੰਦੇ ਤੂੰ ਵੀ ਲੈ ਕੇ ਆਈਂ। ਆਪਣੇ ਨਾਲ ਪੰਦਰਾਂ ਛੱਡ, ਪੰਦਰਾਂ ਸੌ ਬੰਦਾ ਲੈ ਆਈਂ। ਮੇਰੇ ਵੱਲੋਂ ਕੋਈ ਬੰਦਾ ਬੋਲੂ ਨਹੀਂ, ਮੇਰੇ ਵੱਲੋਂ ਇੱਕ ਵੀ ਬੰਦਾ ਬੋਲੂ ਨਹੀਂ ਕੁਛ। ਵਿਚਾਰ ਕਰਨ ਵਾਲਾ ਮੈਂ ਇਕੱਲਾ ਹੀ ਹੂੰ। ਤੇਰੇ ਵੱਲੋਂ ਚਾਹੇ ਤੂੰ ਦਸ ਜਣਿਆਂ ਨੂੰ ਵਿਚਾਰ ਕਰ ਲਾ ਲਈ, ਚਾਹੇ ਪੰਦਰਾਂ ਜਣਿਆਂ ਨੂੰ ਕਰ ਲਈ, ਸਾਰਿਆਂ ਨੂੰ ਠੋਕ ਠੋਕ ਜਵਾਬ ਦਊਂਗਾ ਮੌਕੇ ਤੇ। ਹੁਣ ਪਹੁੰਚ ਜੀ ਉੱਥੇ। ਜਿਹੜਾ ਬਕਵਾਸ ਮਾਰਿਆ ਨਾ ਤੂੰ ਗੱਡੀ 'ਚ ਬੈਠ ਕੇ, ਤੇਰਾ ਸਾਰਾ ਹੀ ਸੈੱਟ ਕਰੂੰ ਪੁੱਤ। ਕਰਨਾ ਆਪਾਂ ਵਿਚਾਰ ਆ, ਕੋਈ ਲੜਾਈ ਪੜਾਈ ਨਹੀਂ ਹੈਗੀ, ਕਿਉਂਕਿ ਲੜਨ ਜੋਗਾ ਤੂੰ ਹੈ ਨਹੀਂ। ਦੋ ਨਹੀਂ ਝੱਲ ਹੋਣੀਆਂ ਤੇ ਤੇਰੇ ਲੱਕ ਵਰਗਾ ਪਾਟਾ ਮੇਰਾ। ਲੜਾਈ ਨਹੀਂ ਕਰਨੀ ਬਿਲਕੁਲ ਵੀ, ਵਿਚਾਰ ਕਰਾਂਗੇ। ਪਰ ਹਾਂ, ਜਿਹੜੇ ਹਿਸਾਬ ਨਾਲ ਤੂੰ ਬਕਵਾਸ ਮਾਰ ਕੇ ਬੋਲਿਆ ਨਾ, ਉਸ ਹਿਸਾਬ ਨਾਲ ਤੈਨੂੰ ਰਿਪਲਾਈ ਕਰ ਰਹੇ ਆ। ਤਰੀਕੇ ਨਾਲ ਬੋਲਿਆ ਹੁੰਦਾ ਤਾਂ ਤੈਨੂੰ ਤਰੀਕੇ ਨਾਲ ਰਿਪਲਾਈ ਮਿਲਦਾ। ਆ ਚਮਕੀਲੇ ਵਾਲਾ ਜਿਹੜਾ ਗੰਦ ਪਾਉਣ ਲੱਗਿਆ ਨਾ ਤੂੰ ਪੰਜਾਬ 'ਚ ਪੁੱਤ, ਗਿਆ ਵੀ ਨਹੀਂ ਸੀ ਕੋਈ ਅਖੀਰ ਤੇ ਉਹਨੂੰ ਵਧਾਈ ਦੇਣ ਮੌਕੇ ਤੇ, ਠੀਕ ਆ? ਸਰਨਾਟਾ ਛਾਇਆ ਪਿਆ ਸੀ ਉੱਥੇ। ਐਵੇਂ ਗੰਦੀ ਔਲਾਦ ਚਮਕੀਲੇ ਦੀ ਬਕਵਾਸ ਮਾਰੀ ਜਾਂਦੀ ਆ ਕੇ ਇੱਥੇ ਐਡੀਲੇਡ ਜਾ ਕੇ। ਤੂੰ ਪੁੱਤ ਪੰਜਾਬ 'ਚ ਵੀ, ਤੂੰ ਨਾਲੇ ਹੁਣ ਜੇ ਪੰਜਾਬ ਵੀ ਜਾਏਗਾ ਨਾ, ਤੈਨੂੰ ਇੱਕ ਗੱਲ ਹੋਰ ਦੱਸ ਦਿੰਦਾ, ਮੇਰੇ ਨਾਲ ਵਿਚਾਰ ਕਰੀਂ ਚਾਹੇ ਨਾ ਕਰੀਂ, ਤੈਨੂੰ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦੇ ਉੱਥੇ ਸਿੰਘ ਜ਼ਰੂਰ ਮਿਲਣਗੇ ਪੰਜਾਬ ਦੇ ਵਿੱਚ ਵੀ। ਤੂੰ ਪੰਗਾ ਲੈ ਲਿਆ ਹੁਣ ਐਡੀਲੇਡ ਤਾਂ ਤੈਨੂੰ ਮੈਂ ਮਿਲਣਾ ਹੀ ਮਿਲਣਾ। ਆ ਜੇ ਉੱਥੇ ਤਿੰਨ ਵਜੇ ਦਾ ਟਾਈਮ ਦਿੰਦਾ, ਨਾ ਮੇਰੀ ਜਗ੍ਹਾ ਉਹ ਨਾ ਤੇਰੀ ਜਗ੍ਹਾ, ਇੱਥੇ ਸਾਂਝੀ ਜਗ੍ਹਾ ਉਹ ਪਾਰਕ ਆ। ਪਰਸੋਂ ਤੱਕ ਦਾ ਸਮਾਂ ਆ। ਤੇ ਤੂੰ ਜਦੋਂ ਹੁਣ ਪੰਜਾਬ ਜਾਣਾ ਤਾਂ ਤੈਨੂੰ ਉੱਥੇ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦੇ ਵੀਰ ਮਿਲਣਗੇ ਤੇ ਤੇਰੇ ਨਾਲ ਵਿਚਾਰ ਇਹ ਕਰਨਾ ਉਹਨਾਂ। ਇਹ ਨਾ ਸੋਚੀ ਵੀ ਤੈਨੂੰ ਕੁੱਟਣ ਮਾਰਨਗੇ, ਕਿਉਂਕਿ ਕੁੱਟਣ ਮਾਰਨ ਵਾਲੀ ਗੱਲ ਨਹੀਂ ਹੈਗੀ। ਇੰਨੇ ਜੋਗੇ ਨੇ ਅਸੀਂ ਕੰਜਰ ਮਹਿਕਮੇ ਦੇ ਨਾਲ ਨੂੰ ਕੁੱਟਣ ਦੇ ਹੱਕ 'ਚ ਨਹੀਂ ਹੈਗੇ, ਇੰਨੀ ਤੁਹਾਡੀ ਔਕਾਤ ਨਹੀਂ ਹੈਗੀ। ਕੁੱਟੀ ਮਾਰੀ ਦਾ ਉਹਨੂੰ ਹੁੰਦਾ ਜਿਹਨੇ ਕੌਮ ਨੂੰ ਕੋਈ ਬਹੁਤ ਵੱਡੀ ਢਾਹ ਲਾਈ ਹੋਵੇ। ਚਵਾਨੀ ਪਿੱਛੇ ਅਸੀਂ ਰੁਪਈਆ ਨਹੀਂ ਖਰਾਬ ਕਰਨਾ, ਦੋ ਕੌੜੀ ਦੀ ਔਕਾਤ ਨਹੀਂ ਤੁਹਾਡੀ, ਗੰਦ ਪਾਉਣੇ ਵਾਲਿਓ। ਆ ਸਿਰਸੇ ਵਾਲੇ ਬਾਰੇ ਆ ਗੁਰੀ ਬੈਨੀਪਾਲ ਵੀਰ ਕਹਿ ਰਿਹਾ, ਹਾਂ ਸਿਰਸੇ ਵਾਲੇ ਬਾਰੇ ਕਰ ਲਈ, ਉਹਦੇ ਬਾਰੇ ਵੀਡੀਓ ਪਾਤੀ ਤੇ ਸਿਰਸੇ ਵਾਲੇ ਬਾਰੇ ਬੋਲ, ਹਾਂਜੀ ਕਰਤੀ ਵੀਡੀਓ ਪਾਤੀ ਸੀ ਭਰਾ, ਪਾਤੀ ਸੀ। ਤੇ ਜਿਹੜੀ ਵੀਡੀਓ 'ਚੋਂ ਮੇਰੇ ਬਾਰੇ ਬੋਲਿਆ ਕਹਿੰਦੇ ਉਹ ਵੀਡੀਓ ਵੀ ਸ਼ੇਅਰ ਕਰਦੀ। ਦੇਖ ਲਿਓ ਜੀ, ਇੱਥੇ ਕੋਈ ਸਨੈਪਚੈਟ ਚੂਟ ਵਾਲੀ ਸੀਗੀ, ਮੈਨੂੰ ਵੀਰ ਨੇ ਉੱਤੇ ਸੈਂਡ ਕੀਤੀ ਆ, WhatsApp ਤੇ ਸੈਂਡ ਕੀਤੀ ਆ। ਤੇ ਹੁਣ ਦੇਖਦੇ ਆ ਇਹ ਅਸਲੀ ਬੁੜੇ ਦਾ ਆ ਜਾਂ ਕਿਸੇ ਹੋਰ ਦਾ ਆ। ਮੂੰਹ ਰਗੜਾਇਆ ਬੁੱਲ ਕਰ ਲੈਂਦਾ ਲਾਲ ਵੀਡੀਓ ਦੇ ਵਿੱਚ ਚੜੇਲ ਜੀ ਵਾਂਗੂ ਬਕਵਾਸ ਮਾਰਨ ਲੱਗ ਗਿਆ ਇੱਥੇ ਐਡੀਲੇਡ ਜਾ ਕੇ। ਕਿਹੜੇ ਭੁਲੇਖੇ 'ਚ ਫਿਰਦਾ ਤੂੰ?
ਗਰਾਰੀ ਪੁੱਤ ਸਿੰਘ ਨਾਲ ਅੜੀ ਆ। ਹੁਣ ਤੈਨੂੰ ਦੇਖਦਾ ਮੈਂ ਕੀ ਬਣਦਾ ਤੇਰਾ, ਠੀਕ ਹੈ ਨਾ? ਤੇ ਆਈ ਹੁਣ ਉੱਥੇ ਐਲਨ ਬੀ ਗਾਰਡਨ, ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ, ਤੇਰੇ ਨਾਲ ਜਿਹੜੇ ਬੈਠੇ ਨੇ ਉਹ ਤਾਂ ਜਾਣਦੇ ਹੀ ਹੋਣਗੇ, ਉਹਦੇ ਕੋਲੇ ਪਾਰਕ ਆ। ਭਰ ਲਈ ਗੂਗਲ ਮੈਪ, ਇੰਡੀਆ ਦੇ ਵਿੱਚ ਸ਼ਾਇਦ ਨਾ ਚੱਲਦਾ ਹੋਵੇ, ਹੋ ਸਕਦਾ ਕਈ ਥਾਵਾਂ ਦੀਆਂ ਉੱਥੇ ਲੋਕੇਸ਼ਨਸ ਨਾ ਆਉਂਦੀਆਂ ਹੋਣ, ਪਰ ਇੱਥੇ ਹਰ ਇੱਕ ਥਾਂ ਦੀ ਲੋਕੇਸ਼ਨ ਆਉਂਦੀ ਆ। ਐਲਨ ਬੀ ਗਾਰਡਨ ਪਾਰਕ ਭਰ ਲਈ, ਉੱਥੇ ਆ ਜਾਣਾ। ਉੱਥੇ ਜਦੇ ਐਲਨ ਬੀ ਗਾਰਡਨ ਕੱਲਾ ਭਰ ਲਈ, ਉੱਥੇ ਤੈਨੂੰ ਪਾਰਕ ਨਕਸ਼ੇ ਦੇ ਵਿੱਚ ਦਿਖ ਜੂਗਾ। ਗੁਰੂ ਘਰ ਦੇ ਘਰ ਪਹੁੰਚ ਜੀ, ਗੁਰੂ ਨਾਨਕ ਦਰਬਾਰ, ਐਲਨ ਬੀ ਗਾਰਡਨ, ਬਰਹਮ ਸਟਰੀਟ ਤੇ ਆ। ਉੱਥੇ ਬਾਬਿਆਂ ਤੋਂ ਪੁੱਛ ਲਈ ਕਿ ਪਾਰਕ ਕਿੱਥੇ ਆ। ਆ ਕਹਿੰਦਾ ਹੁਣ ਤੁਸੀਂ ਫੇਰ ਦੰਗੇ ਕਰਾਓਗੇ ਪੰਜਾਬ 'ਚ। ਮਾਮਾ, ਦੰਗੇ ਕਿਹੜੇ ਹਿਸਾਬ ਨਾਲ ਹੋ ਜਾਣਗੇ? ਆ ਬੋਲ ਰਹੇ ਆ ਅਸੀਂ ਕਤੀੜ ਬਾਰੇ, ਜਿਹੜੇ ਧੀਆਂ ਭੈਣਾਂ ਬਾਰੇ ਬਕਵਾਸ ਮਾਰਦੇ ਨੇ। ਕੋਈ ਪਟੋਲਾ ਕਹਿੰਦਾ, ਕੋਈ ਚੀਜੀ ਕਹਿੰਦਾ, ਕੋਈ ਪੁਰਜਾ ਕਹਿੰਦਾ, ਕੋਈ ਅੱਗ ਕਹਿੰਦਾ। ਇਹਨਾਂ ਨੂੰ ਸਿੱਧੇ ਕਰਨ ਲੱਗੇ ਹੋਏ ਆ। ਮੈਂ ਇੰਨਾ ਬੋਲਣਾ ਨਹੀਂ ਚਾਹੁੰਦਾ ਸੀਗਾ, ਪਰ ਇਹ ਬੰਦਾ ਨੇ ਚੌੜ ਕੀਤੀ ਆ ਬਹੁਤ। ਮੈਨੂੰ ਕਹਿੰਦਾ ਕਹਿੰਦਾ ਨਾਂ ਵੀ ਨਹੀਂ ਲੈਣਾ ਮੈਂ ਪਸੰਦ ਕਰਦਾ ਬੰਦੇ ਦਾ, ਚੰਗਾ ਸਮਝਦਾ। ਪੁੱਤ, ਨਾਂ ਲੈਣ ਦਾ ਦਮ ਨਹੀਂ ਹੈਗਾ ਤੇਰੇ 'ਚ, ਹੁਣ ਤੈਨੂੰ ਨਾਂ ਲੈਣਾ ਵੀ ਪੈਣਾ। ਤੇ ਇਹ ਨਾ ਸੋਚ ਕੇ ਜਾਈ, ਮੈਂ ਤੈਨੂੰ ਫੇਰ ਕਹਿ ਰਿਹਾ, ਇਹ ਨਾ ਸੋਚ ਕੇ ਜਾਈ ਵੀ ਇੱਥੇ ਤੂੰ ਮੈਨੂੰ ਮਿਲੇਗਾ ਨਹੀਂ ਤਾਂ ਬਚ ਜਾਏਗਾ। ਤੂੰ ਪੰਜਾਬ 'ਚ ਜਾਏਗਾ ਤਾਂ ਤੈਨੂੰ ਉੱਥੇ ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦੇ ਵੀਰ ਮਿਲਣਗੇ, ਤੇਰੇ ਨਾਲ ਉੱਥੇ ਵੀ ਵਿਚਾਰਾਂ ਹੋਣਗੀਆਂ। ਜਿੱਥੇ ਵੀ ਜਾਏਗਾ ਉੱਥੇ ਹੀ ਘੇਰਨਗੇ ਤੈਨੂੰ। ਕਿੱਥੇ ਪੰਗਾ ਲੈ ਲਿਆ ਪੁੱਤ ਤੂੰ, ਹੁਣ ਦੇਖੀ ਤੇਰਾ ਬਣਦਾ ਕੀ। ਕਰਨੀਆਂ ਵਿਚਾਰਾਂ ਹੀ ਨੇ ਤੇਰੇ ਨਾਲ, ਤੇ ਵਿਚਾਰਾਂ ਵਿਚਾਰਾਂ 'ਚ ਤੇਰਾ ਜਲੂਸ ਕੱਢਾਂਗੇ। ਜਿਹੜਾ ਤੂੰ ਨਾਗਣੀ ਤੇ ਆ ਦੇਸੀ ਸ਼ਰਾਬ ਨੂੰ ਬਹੁਤਾ ਪ੍ਰਮੋਟ ਕਰਨ ਲੱਗਿਆ ਨਾ, ਤੇਰੀ ਆ ਪ੍ਰਮੋਸ਼ਨ ਕਰਦੇ ਆ ਤੇਰੀ ਚੰਗੀ ਤਰ੍ਹਾਂ। ਐਵੇਂ ਕਤੀੜ ਚਾਵਲੀ ਫਿਰਦੀ ਆ, ਸਿੰਘਾਂ ਨਾਲ ਲੈਣੇ ਨੇ ਇਹਨੇ ਪੰਗੇ। ਪੁੱਤ, ਲਈ ਹੁਣ ਬੁੜੇ ਨਾਲ ਪੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।